ਖਬਰ ਵੱਲ ਚੱਲੀਏ ਰਾਜਕਨਵੀਰ ਸਿੰਘ ਜੀ, ਅੱਜ ਬੀਬੀਸੀ ਨੇ ਬੜੀ ਡਿਟੇਲ ਦੇ ਵਿੱਚ ਰਿਪੋਰਟ ਛਾਪੀ ਆ ਵੀ ਕਿਸ ਤਰ੍ਹਾਂ ਭਾਰਤੀ ਮੂਲ ਦੇ ਜਿਹੜੇ ਲੋਕ ਆ ਉਹ ਆਪਣੀ ਜ਼ਿੰਦਗੀ ਨੂੰ ਖਤਰੇ ਵਿੱਚ ਪਾ ਕੇ ਅਮਰੀਕਨ ਡ੍ਰੀਮ ਦੇਖਣ ਦੇ ਲਈ ਪਹੁੰਚ ਰਹੇ ਹੈਗੇ ਆ। ਉਹਨਾਂ 'ਚ ਬਹੁਤ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਆ ਤੇ ਬੀਬੀਸੀ ਨੇ ਜੋ ਅੱਜ ਰਿਪੋਰਟ ਛਾਪੀ ਆ, "Why Indians are risking it all to chase the American dream", ਉਹਦੇ ਵਿੱਚ ਸਿੱਖਾਂ ਦੀਆਂ ਫੋਟੋਆਂ ਵੀ ਛਾਪੀਆਂ ਹੈਗੀਆਂ ਆ ਵੀ ਕਿਸ ਤਰ੍ਹਾਂ ਉਹ ਜਿਹੜੇ ਬਾਰਡਰ ਕ੍ਰਾਸ ਕਰ ਰਹੇ ਆ। ਕਹਿੰਦੇ ਅਕਤੂਬਰ ਮਹੀਨੇ ਦੇ ਵਿੱਚ ਯੂਐਸ ਇਮੀਗ੍ਰੇਸ਼ਨ ਤੇ ਕਸਟਮ ਐਨਫੋਰਸਮੈਂਟ ਨੇ ਚਾਰਟਰਡ ਫਲਾਈਟਸ ਹਾਇਰ ਕੀਤੀਆਂ, ਜੋ ਕਿ ਇੰਡੀਅਨ ਨੈਸ਼ਨਲ, ਜਿਨ੍ਹਾਂ ਦੇ ਵਿੱਚ ਮੈਜੋਰਿਟੀ ਚ ਪੰਜਾਬੀ ਸੀ, ਉਹਨਾਂ ਨੂੰ ਵਾਪਸ ਡਿਪੋਰਟ ਕਰਨ ਦੇ ਲਈ।
ਜੀ।
ਇਹ ਕਹਿੰਦੇ ਆਰਡੀਨਰੀ ਫਲਾਈਟ ਨਹੀਂ ਸੀਗੀਆਂ, ਰਿਮੂਵਲ ਫਲਾਈਟ ਸੀਗੀਆਂ, ਜਿਹਦੇ ਵਿੱਚ ਸੌ ਤੋਂ ਵੱਧ ਪੈਸੇਂਜਰ ਹੁੰਦੇ ਆ। ਜੋ ਫਲਾਈਟ ਸੀਗੀਆਂ ਇਹਨਾਂ ਦੇ ਵਿੱਚ ਭਾਰਤੀ ਮੂਲ ਦੇ ਇਮੀਗ੍ਰੈਂਟ, ਜਿਨ੍ਹਾਂ 'ਚ ਪੰਜਾਬੀ ਮੈਜੋਰਿਟੀ ਚ ਆ, ਉਹਨਾਂ ਨੂੰ ਵਾਪਸ ਅਮਰੀਕਾ ਤੋਂ ਭੇਜਿਆ ਜਾ ਰਿਹਾ ਸੀ। ਇਹ ਅਕਤੂਬਰ ਮਹੀਨੇ ਦੀ ਗੱਲ ਆ। ਆਲਰੇਡੀ ਆਪਾਂ ਪਹਿਲਾਂ ਵੀ ਇਹ ਖਬਰਾਂ ਸਾਂਝੀਆਂ ਕੀਤੀਆਂ ਭਈ ਆਲਰੇਡੀ ਡਿਪੋਰਟ ਕਰਨੇ ਜਿਹੜੇ ਸ਼ੁਰੂ ਕੀਤੇ ਗਏ ਹੈਗੇ ਆ। ਯੂਐਸ ਆਫੀਸ਼ੀਅਲਸ ਨੇ ਕਿਹਾ ਵੀ ਜਿਹੜੀਆਂ ਲੇਟੈਸਟ ਫਲਾਈਟ ਸੀ ਉਹਨਾਂ ਦੇ ਵਿੱਚ ਅਡਲਟ ਮੈਨ ਤੇ ਵੂਮਨ ਦੋਨੇ ਹੀ, ਬੰਦੇ ਵੀ ਸੀ ਤੇ ਬੀਬੀਆਂ ਵੀ ਸੀ, ਉਹ ਪੰਜਾਬ ਨੂੰ ਭੇਜੀਆਂ ਗਈਆਂ। ਸਾਰੇ ਹੀ ਉਹ ਡਿਪੋਰਟੀ ਸੀਗੇ। ਇਹਨਾਂ ਦੇ ਵਿੱਚ ਉਹਨਾਂ ਦਾ ਜਿਹੜਾ ਹੋਮ ਟਾਊਨ ਆ ਉਹ ਨਹੀਂ ਪ੍ਰੀਸਾਈਜ਼ ਦੱਸਿਆ ਗਿਆ। ਯੂਐਸ ਫਿਸਕਲ ਈਅਰ ਜਿਹੜਾ ਦੋ ਹਜ਼ਾਰ ਚੌਵੀ ਦਾ ਆ, ਸਤੰਬਰ ਮਹੀਨੇ ਚ ਐਂਡ ਹੋਇਆ। ਫਿਸਕਲ ਈਅਰ ਜੋ ਆ ਉਹ ਸਤੰਬਰ ਮਹੀਨੇ ਚ ਐਂਡ ਹੁੰਦਾ। ਉਹਦੇ ਮੁਤਾਬਕ ਇੱਕ ਹਜ਼ਾਰ ਤੋਂ ਵੱਧ ਜਿਹੜੇ ਆ ਭਾਰਤੀ ਮੂਲ ਦੇ ਜਿਹੜੇ ਨੈਸ਼ਨਲਸ ਆ ਉਹ ਚਾਰਟਰ ਤੇ ਕਮਰਸ਼ੀਅਲ ਫਲਾਈਟਸ ਦੇ ਰਾਹੀਂ ਵਾਪਸ ਭੇਜੇ ਜਾ ਚੁੱਕੇ ਹੈਗੇ। ਰੋਇਸ ਵਰਨਸਟੇਨ ਮੁਰੇ, ਅਸਿਸਟੈਂਟ ਸੈਕਟਰੀ ਜੋ U S Department of Homeland Security ਦੇ, ਉਹਨਾਂ ਨੇ ਇਹ ਦੱਸਿਆ ਹੈਗਾ। ਕਹਿੰਦੇ ਭਈ ਜੋ ਭਾਰਤੀ ਮੂਲ ਦੇ ਨੈਸ਼ਨਲਸ ਆ ਉਹਨਾਂ ਨੂੰ ਰਿਮੂਵ ਕੀਤਾ ਜਾ ਰਿਹਾ ਆ, ਇਹਦੇ ਵਿੱਚ ਕਾਫੀ ਜ਼ਿਆਦਾ ਵਾਧਾ ਹੋਇਆ ਹੈਗਾ।
ਜੀ,
ਮਿਸ ਮੁਰੇ ਨੇ ਇਹ ਮੀਡੀਆ ਦੇ ਨੂੰ ਜਿਹੜੀ ਹੈ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਦੱਸਿਆ ਹੈਗਾ। ਕਹਿੰਦੇ ਭਈ ਜੋ ਲੋਕ ਮੈਕਸੀਕੋ ਤੋਂ ਇੱਧਰ ਆਉਂਦੇ ਆ ਉਹਦੇ ਨਾਲੋਂ ਹੁਣ ਵੱਧ ਗਿਣਤੀ ਦੇ ਵਿੱਚ ਕੈਨੇਡਾ ਵਾਲੇ ਬਾਰਡਰ ਤੋਂ ਕ੍ਰਾਸ ਕਰ ਰਹੇ ਹੈਗੇ ਆ, ਕਿਉਂਕਿ ਕੈਨੇਡਾ ਦਾ ਬਾਰਡਰ ਬਹੁਤ ਲੰਮਾ ਬਾਰਡਰ ਆ ਤੇ ਉੱਥੇ ਇੰਨੀ ਜ਼ਿਆਦਾ ਜਿਹੜੀ ਆ ਇਮੀਗ੍ਰੇਸ਼ਨ ਨੂੰ ਕੰਟਰੋਲ ਕਰਨਾ ਔਖਾ ਹੈਗਾ ਆ। ਪ੍ਰੈਜ਼ੀਡੈਂਟ ਇਲੈਕਟ ਡੋਨਲਡ ਟਰੰਪ ਉਹਨਾਂ ਨੇ ਇਮੀਗ੍ਰੇਸ਼ਨ ਪਾਲਿਸੀਜ਼ ਨੂੰ ਲੈ ਕੇ ਉਹਨਾਂ ਨੇ ਜੋ ਬਿਆਨ ਦਿੱਤੇ ਹੈਗੇ ਆ, ਕਹਿੰਦੇ ਭਈ ਉਹਨਾਂ ਦੇ ਸਮੇਂ ਦੌਰਾਨ ਅਮਰੀਕਾ ਦੀ ਹਿਸਟਰੀ ਦੇ ਵਿੱਚ one of the biggest deportation ਹੋਊਗੀ। ਸੋ ਨੇਚਰਲੀ ਉਹਦੇ ਵਿੱਚ ਭਾਰਤੀ ਮੂਲ ਦੇ ਹੋਣਗੇ ਤੇ ਵੱਡੀ ਗਿਣਤੀ 'ਚ ਪੰਜਾਬੀ ਮੂਲ ਦੇ ਵੀ ਹੋਣਗੇ।
ਜੀ।
ਅਕਤੂਬਰ ਦੋ ਹਜ਼ਾਰ ਵੀਹ ਤੋਂ ਲੈ ਕੇ ਹੁਣ ਤੱਕ ਯੂਐਸ ਕਸਟਮ ਤੇ ਬਾਰਡਰ ਪ੍ਰੋਟੈਕਸ਼ਨ ਦੇ ਆਫੀਸ਼ੀਅਲਸ ਨੇ ਇੱਕ ਲੱਖ ਸੱਤਰ ਹਜ਼ਾਰ ਇੰਡੀਅਨ ਇਮੀਗ੍ਰੈਂਟਸ ਜੋ ਇਲੀਗਲੀ ਕ੍ਰਾਸ ਕਰ ਰਹੇ ਸੀ ਨਾਰਦਰਨ ਤੇ ਸਦਰਨ ਬਾਰਡਰ ਦੋਨਾਂ ਤੇ, ਉਹਨਾਂ ਨੂੰ ਫੜਿਆ ਹੈਗਾ।
ਜੀ।
ਕਹਿੰਦੇ ਵੀ ਲੈਟਿਨ ਅਮਰੀਕਾ ਤੇ ਕੈਰੇਬੀਅਨ ਏਰੀਏ ਨਾਲੋਂ ਇੰਡੀਅਨ ਨੈਸ਼ਨਲ ਜਿਹੜੇ ਆ ਥਰਡ ਲਾਰਜੈਸਟ ਗਰੁੱਪ ਹੈਗਾ ਆਊਟਸਾਈਡ ਦਾ ਵੈਸਟਰਨ ਹੈਮਿਸਫੀਅਰ ਜੋ ਐਂਟਰ ਹੋ ਰਹੇ ਹੈਗੇ ਆ। ਗਿੱਲ ਗੁਐਰਾ ਤੇ ਸਨੇਹਾ ਪੁਰੀ, ਇਹ ਇਮੀਗ੍ਰੈਂਟ ਐਨਾਲਿਸਟ ਹੈਗੇ ਆ ਨਿਸਕਾਨਿਨ ਸੈਂਟਰ ਜੋ ਵਾਸ਼ਿੰਗਟਨ ਬੇਸਡ ਹੈਗਾ।
ਜੀ ਬਿਲਕੁਲ ਜੋਸ਼ੀ ਜੀ, ਵੀਹ ਸੌ ਬਾਈ ਦੇ ਵਿੱਚ ਐਸਟੀਮੇਟ ਮੰਨਿਆ ਜਾਂਦਾ ਹੈ ਵੀ ਸਵਾ ਸੱਤ ਲੱਖ ਅਨਡਾਕੂਮੈਂਟਡ ਇਮੀਗ੍ਰੈਂਟਸ ਭਾਰਤ ਦੇ ਵਿੱਚ ਸੀਗੇ, ਜੋ ਕਿ ਅਨਡਾਕੂਮੈਂਟਡ ਦੇ ਵਿੱਚੋਂ ਤੀਜਾ ਸਭ ਤੋਂ ਵੱਡਾ ਗਰੁੱਪ ਬਣਦਾ ਹੈ ਮੈਕਸੀਕੋ ਤੇ ਅਲ ਸਲਵਾਡੋਰ ਤੋਂ ਬਾਅਦ ਦੇ ਵਿੱਚ। ਪਿਊ ਰਿਸਰਚ ਸੈਂਟਰ ਦਾ ਜਿਹੜਾ ਡਾਟਾ ਆ ਉਹ ਦੱਸਦਾ ਹੈ। ਰੀਸੈਂਟਲੀ ਇੰਡੀਆ ਵੈਸਟ ਨੇ ਇੱਕ ਆਰਟੀਕਲ ਛਾਪਿਆ ਸੀ ਵੀ ਇਸ ਟਾਈਮ ਜਿਹੜੇ ਗੈਰ ਕਾਨੂੰਨੀ ਢੰਗ ਦੇ ਨਾਲ ਬਾਰਡਰ ਪਾਰ ਕਰ ਰਹੇ ਆ ਤੇ ਜਿਹੜੇ ਅਸਾਈਲਮ ਲਾ ਰਹੇ ਆ, ਉਹਨਾਂ ਦੇ ਵਿੱਚੋਂ ਪੰਜਾਹ ਪਰਸੈਂਟ ਤੋਂ ਵੱਧ ਗੁਜਰਾਤੀ ਵੀ ਜਿਹੜੇ ਆ ਉਹ ਇਸ ਟਾਈਮ ਇਨਵੋਲਵ ਹੈਗੇ ਨੇ। ਸੋ ਡਾਟਾ ਦੇਖ ਕੇ ਕਹਿੰਦੇ ਵੀ ਇਹ ਸਾਫ਼ ਪਤਾ ਜਿਹੜਾ ਉਹ ਲੱਗ ਰਿਹਾ, ਜਿਹੜੇ ਦੇਖ ਰਹੇ ਨੇ ਵੀਡੀਓ ਦੇਖ ਸਕਦੇ ਵੀ ਕਿਸ ਤਰੀਕੇ ਨਾਲ ਬਾਰਡਰ ਦੇ ਲਾਗੇ ਉਹਨਾਂ ਨੇ ਪਰਿਵਾਰ ਵੀ ਦਿਖਾਏ ਆ, ਬੱਚਿਆਂ ਦੇ ਨਾਲ ਵੀ ਦਿਖਾਏ ਆ ਤੇ ਆ ਸਰਦਾਰ ਵੀ ਜਿਹੜੇ ਉਹ ਦਿਖਾ ਰਹੇ ਆ ਵੀ ਆਪਣੇ ਆਪ ਨੂੰ ਯੂਐਸ ਬਾਰਡਰ ਪੈਟਰੋਲ ਏਜੰਟਸ ਨੂੰ ਹਵਾਲੇ ਕਰਨ ਦੇ ਲਈ ਜਿਹੜਾ ਉਹ ਉੱਥੇ ਜਿਹੜਾ ਉਹ ਜਾ ਰਹੇ ਆ। ਸੋ ਮਾਈਗ੍ਰੈਂਟਸ ਕਹਿੰਦੇ ਵੀ ਕੋਈ ਲੋਵੈਸਟ ਇਕਨੋਮਿਕ ਸਟ੍ਰਾਟਾ ਤੋਂ ਜਿਹੜੇ ਉਹ ਨਹੀਂ ਆ ਰਹੇ। ਇਨਫੈਕਟ ਆਪਾਂ ਨੂੰ ਪਤਾ ਹੈ ਵੀ ਲੱਖਾਂ ਰੁਪਏ ਦੇ ਕੇ ਆਉਂਦੇ ਆ। ਏਜੰਸੀਜ਼ ਕਹਿੰਦੇ ਵੀ ਇਹਨਾਂ ਤੋਂ ਇੱਕ ਇੱਕ ਲੱਖ ਡਾਲਰ ਤੱਕ ਚਾਰਜ ਕਰ ਰਹੇ ਆ। ਜਸਟ ਇਮੇਜਿਨ ਹਰਜੋਤ ਸਿੰਘ ਜੀ, ਇੱਕ ਲੱਖ ਡਾਲਰ ਜਿਹੜਾ ਆ ਉਹ ਏਜੰਟ ਆ ਇਹਨਾਂ ਲੋਕਾਂ ਤੋਂ ਚਾਰਜ ਕਰ ਰਹੇ ਆ ਤੇ ਲੰਮੇ ਲੰਮੇ ਰਾਹ, ਬਾਰਡਰ ਕੰਟਰੋਲ ਨੂੰ ਪਾਰ ਕਰਾਉਣਾ, ਡੌਂਕੀਆਂ ਲਾਉਣੀਆਂ, ਜਾਨ ਜਿਹੜੀ ਉਹ ਜ਼ਖਮ ਜੋਖਮ ਦੇ ਵਿੱਚ ਜਿਹੜੀ ਉਹ ਪਾਉਣੀ। ਕਈ ਕਹਿੰਦੇ ਵੀ ਫਾਰਮ ਸੈੱਲ ਕਰਕੇ, ਇੱਥੋਂ ਤੱਕ ਕਿ ਕਈ ਤਾਂ ਲੋਨ ਚੱਕ ਕੇ ਵੀ ਇਸ ਬਾਰਡਰ ਨੂੰ ਜਿਹੜੀ ਆ ਉਹ ਪਾਰ ਕਰਨ ਦੇ ਲਈ ਆ ਰਹੇ ਆ। ਯੂਐਸ ਇਮੀਗ੍ਰੇਸ਼ਨ ਦੇ ਕੋਰਟ ਨੇ ਜਿਹੜਾ ਉਹ ਦੱਸਿਆ ਵੀ ਡਾਟਾ ਕਹਿੰਦਾ ਵੀ ਕੋਈ ਬੜਾ ਅਚੰਭਾ ਦੇਣ ਵਾਲਾ ਨਹੀਂ ਸੀਗਾ। ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੇ ਮੈਜੋਰਟੀ ਇੰਡੀਅਨ ਮਾਈਗ੍ਰੈਂਟਸ ਆ ਉਹ ਮੇਲ ਸੀਗੇ ਤੇ ਅਠਾਰਾਂ ਤੋਂ ਚੌਂਤੀ ਸਾਲ ਦੇ ਆ। ਸੋ ਸਾਰੇ ਜਿਹੜੇ ਨੌਜਵਾਨ ਆ ਉਹਨਾਂ ਨੇ ਇੱਧਰ ਨੂੰ ਰੁਖ ਅਖਤਿਆਰ ਕੀਤਾ ਹੋਇਆ ਆ। ਦੂਜੇ ਪਾਸੇ ਕਹਿੰਦੇ ਵੀ ਜਿਹੜਾ ਕੈਨੇਡਾ ਨਦਰਨ ਬਾਰਡਰ ਤੇ ਆ ਉਹ ਹੁਣ ਕਹਿੰਦੇ ਵੀ ਬਹੁਤ ਹੀ ਇੱਕ ਇੱਕ ਐਕਸੈਸਿਬਲ ਐਂਟਰੀ ਪੁਆਇੰਟ ਭਾਰਤੀਆਂ ਦੇ ਲਈ ਬਣ ਗਿਆ ਆ। ਵਿਜ਼ਟਰ ਵੀਜ਼ਾ ਪ੍ਰੋਸੈਸਿੰਗ ਉੱਥੇ ਲੱਗਦੇ ਸਿਰਫ ਛਿਹੱਤਰ ਦਿਨ ਤੇ ਜੇ ਯੂਐਸ ਦੇ ਵੀਜ਼ੇ ਦੇ ਲਈ ਕੰਪੇਅਰ ਕਰਨਾ ਹੋਵੇ ਤਾਂ ਕਹਿੰਦੇ ਵੀ ਸੌ ਦਿਨ ਤੋਂ ਵੀ, ਇੱਕ ਸਾਲ ਤੋਂ ਵੀ ਸੌਰੀ ਵੱਧ ਦਾ ਸਮਾਂ ਉਸ ਦੇ ਵਿੱਚ ਲੱਗਦਾ ਹੈਗਾ ਆ। ਸਵਾਂਟਨ ਸੈਕਟਰ ਆਖਦੇ ਨੇ ਇੱਕ ਇਲਾਕਾ ਆ ਜਿਹੜਾ ਵਰਮੌਂਟ ਦੀਆਂ ਕਾਉਂਟੀ, ਨਿਊਯਾਰਕ ਤੇ ਨਿਊ ਹੈਂਪਸ਼ਾਇਰ ਦਾ ਜਿਹੜਾ ਉਹ ਇਲਾਕਾ ਆ ਜਿੱਥੇ ਕੈਨੇਡਾ ਦੇ ਨਾਲ ਬਾਰਡਰ ਲੱਗਦਾ ਆ, ਸਵਾਂਟਨ ਸੈਕਟਰ ਕਰਕੇ ਆ। ਤੇ ਕਹਿੰਦੇ ਵੀ ਉੱਥੇ ਭਾਰਤੀ ਨੈਸ਼ਨਲਸ ਨੇ ਇਸ ਸਾਲ ਦੇ ਵਿੱਚ ਰਿਕਾਰਡ ਜਿਹੜੇ ਉਹ ਤੋੜੇ ਆ। ਉੱਥੇ ਆંકੜੇ ਜਿਹੜੇ ਬਹੁਤ ਜ਼ਿਆਦਾ ਵਧੇ ਨੇ। ਸਤਾਈ ਸੌ ਪੰਦਰਾਂ ਜਾਣਿਆਂ ਨੇ ਜੂਨ ਮਹੀਨੇ ਦੇ ਵਿੱਚ ਉੱਥੇ ਐਂਟਰੀ ਜਿਹੜੀ ਉਹ ਮਾਰੀ ਹੈਗੀ ਆ। ਸੋ ਇਹ ਆਪਾਂ ਜਿਹੜਾ ਅੰਕੜਾ ਤੁਹਾਡੇ ਨਾਲ ਇਸ ਲਈ ਇਹ ਖਬਰ ਜਿਹੜੀ ਸ਼ੇਅਰ ਕਰ ਰਹੇ ਆ, ਜਿੱਥੇ ਭਾਰਤ ਦੁਨੀਆ ਭਰ ਦੇ ਵਿੱਚ ਇਹ ਝੂਠ ਬੋਲਣੋਂ ਨਹੀਂ ਹਟਣ ਦਿਆ ਵੀ ਸਾਡੇ ਵਰਗਾ ਜਿਹੜੀ ਇਹ ਕੋਈ ਡੈਮੋਕ੍ਰੇਸੀ ਨਹੀਂ, ਪਰ ਉਸ ਡੈਮੋਕ੍ਰੇਸੀ ਨੂੰ ਲੱਤ ਮਾਰ ਕੇ ਲੋਕ ਅਮਰੀਕਨ ਡ੍ਰੀਮ ਵੱਲ ਨੂੰ, ਅਮਰੀਕਾ ਵੱਲ ਨੂੰ ਇਸੇ ਖਾਤਰ ਹੀ ਜਿਹੜਾ ਉਹ ਆ ਰਹੇ ਆ ਤਾਂ ਜੋ ਇੱਥੇ ਇੱਕ ਵਧੀਆ ਜੀਵਨ ਆ ਉਹ ਬਤੀਤ ਕਰ ਸਕਣ, ਜ਼ਿੰਦਗੀ ਉਹਨਾਂ ਦੀ ਖੁਸ਼ਹਾਲ ਹੋਵੇ ਤੇ ਲੋਕਾਂ ਨੂੰ ਜਿਹੜਾ ਆ ਇਸ ਦੇ ਵਿੱਚ ਜਿਹੜਾ ਉਹ ਫਾਇਦਾ ਹੋਵੇ, ਉਹਨਾਂ ਦੇ ਪਰਿਵਾਰ ਜਿਹੜੇ ਆ ਸੁਖੀ ਸੁਖੀ ਜਿਹੜੇ ਉਹ ਇੱਥੇ ਰਹਿ ਸਕਣ। ਸੋ ਇੱਥੇ ਇਹੀ ਪਤਾ ਲੱਗਦਾ ਹੈ ਹਰਜੋਤ ਸਿੰਘ ਜੀ ਵੀ ਜਿਹੜਾ ਸੋ ਕਾਲਡ ਗੁਜਰਾਤ ਮਾਡਲ ਜਾਂ ਵਿਕਾਸ ਦਾ ਜਿਹੜਾ ਉੱਥੇ ਮਾਡਲ ਆ ਜਾਂ ਉਹਦੇ ਨਾਂ ਦੇ ਉੱਤੇ ਜੋ ਚਰਚਾਵਾਂ ਜਿਹੜੀਆਂ ਉਹ ਕੀਤੀਆਂ ਜਾਂਦੀਆਂ ਆ, ਉਹ ਟੋਟਲ ਫੇਲ ਉੱਥੇ ਹੋ ਰਹੀਆਂ ਆ। ਉੱਥੇ ਉਸ ਦਾ ਕੋਈ ਲੈਣਾ ਦੇਣਾ ਨਹੀਂ ਆ। ਲੋਕ ਲੱਖ ਲੱਖ ਡਾਲਰ ਖਰਚ ਕੇ, ਲੱਖਾਂ ਕਰੋੜਾਂ ਰੁਪਈਏ ਖਰਚ ਕੇ ਅਮਰੀਕੀ ਜਿਹੜੇ ਆ ਉਹ ਸੁਪਨੇ ਨੂੰ ਪੂਰਾ ਕਰਨ ਦੇ ਲਈ ਇੱਧਰ ਆ ਰਹੇ ਆ, ਜਦ ਕਿ ਇਹ ਵੀ ਇਸ ਟਾਈਮ ਸਪਸ਼ਟ ਪਤਾ ਆ ਵੀ ਅਗਲਾ ਪ੍ਰਸ਼ਾਸਨ ਵੀ ਕਿੰਨਾ ਸਖਤ ਹੋਣ ਵਾਲਾ ਆ ਤੇ ਨਾਲ ਦੇ ਨਾਲ ਕੈਨੇਡਾ ਤੋਂ ਆ ਰਹੇ ਲੋਕਾਂ ਦੇ ਲਈ ਤੇ ਮੈਕਸੀਕੋ ਤੋਂ ਆ ਰਹੇ ਲੋਕਾਂ ਦੇ ਲਈ ਇਹਨਾਂ ਨੇ ਕਿੰਨੇ ਸਖਤ ਕਾਨੂੰਨ ਦਿੱਤੇ ਆ। ਬਹੁਤਿਆਂ ਨੂੰ ਆਪਣੀ ਇਹ ਗੱਲ ਚੰਗੀ ਨਹੀਂ ਲੱਗਣੀ, ਪਰ ਉਹਨਾਂ ਦਾ ਭਵਿੱਖ ਬਹੁਤ ਹੀ ਜ਼ਿਆਦਾ ਧੁੰਦਲਾ ਆ। ਜਦ ਉਹਨਾਂ ਨੇ ਖਾਸ ਕਰਕੇ I think ਮਈ ਦੋ ਹਜ਼ਾਰ ਤੇਈ ਜਾਂ ਮਾਰਚ ਦੋ ਹਜ਼ਾਰ ਤੇਈ ਤੋਂ ਬਾਅਦ ਦੇ ਵਿੱਚ ਆਖ ਦਿੱਤਾ ਸੀ ਵੀ ਜਿਹੜਾ ਵੀ ਕੈਨੇਡਾ ਤੋਂ ਆਊਗਾ ਉਦੋਂ ਅਸੀਂ ਅਸਾਈਲਮ ਨਹੀਂ ਦੇਣਾ, ਬਸ਼ਰਤੇ ਉਹਨੇ ਆਪਣਾ ਅਸਾਈਲਮ ਉੱਥੇ ਕੈਨੇਡਾ ਦੇ ਵਿੱਚ ਅਪਲਾਈ ਕੀਤਾ ਹੋਵੇ। ਪਰ ਕਹਿੰਦੇ ਵੀ ਹੁਣ ਜਿਹੜੀ ਮਾਈਗ੍ਰੇਸ਼ਨ ਆ, ਜਿਹੜੀ ਕਿ ਇੱਕ ਟਾਈਮ ਦੇ ਉੱਤੇ ਪੰਜਾਬ ਤੋਂ ਸਭ ਤੋਂ ਜ਼ਿਆਦਾ ਹੁੰਦੀ ਸੀ, ਹੁਣ ਹਰਿਆਣੇ ਦੇ ਵਿੱਚ ਤੇ ਗੁਜਰਾਤ ਦੇ ਵਿੱਚ ਇਹ ਇੱਕ ਨਵਾਂ ਸੋਰਸ ਆਫ origin ਉਹ ਬਣ ਚੁੱਕਾ ਹੈਗਾ ਆ। ਸੋ ਭਾਵੇਂ ਪੰਜਾਬ ਦੇ ਲੋਕ ਰੈਗੂਲਰਲੀ ਇੱਥੇ ਲੰਮੇ ਸਮੇਂ ਤੋਂ ਲਗਾਤਾਰ ਜਿਹੜੇ ਉਹ ਆ ਰਹੇ ਸੀਗੇ, ਪਰ ਹੁਣ ਜਿਹੜੇ ਹਰਿਆਣੇ ਤੇ ਗੁਜਰਾਤ ਤੋਂ ਲੋਕਾਂ ਦਾ ਟਾਂਤਾ ਵੀ ਜਿਹੜਾ ਉਹ ਤੇਜ਼ੀ ਦੇ ਨਾਲ ਵਧਿਆ ਹੈਗਾ।
ਜੀ, ਇਹਦੇ ਸੰਬੰਧ ਦੇ ਵਿੱਚ ਜੋ ਲੋਕਾਂ ਨੇ ਰਿਪੋਰਟ ਤਿਆਰ ਕੀਤੀ ਹੈਗੀ ਆ, ਪਾਬਲੋ ਬੋਸ ਕਰਕੇ, ਇਹ ਮਾਈਗ੍ਰੇਸ਼ਨ ਤੇ ਅਰਬਨ ਸਟੱਡੀ ਦੇ ਸਕਾਲਰ ਯੂਨੀਵਰਸਿਟੀ ਆਫ ਵਰਮੌਂਟ ਦੇ, ਉਹਨਾਂ ਨੇ ਕਿਹਾ ਵੀ ਮੋਸਟਲੀ ਜਿਹੜੇ ਭਾਰਤੀ ਮੂਲ ਦੇ ਲੋਕ ਆ ਜਾਂ ਪੰਜਾਬੀ ਆ ਜੋ ਕ੍ਰਾਸ ਕਰ ਰਹੇ ਹੈਗੇ, ਉਹ ਇਕਨੋਮਿਕ ਓਪਰਚੁਨਿਟੀ ਕਰਕੇ ਕਰ ਰਹੇ ਹੈਗੇ, ਆਪਾਂ ਸਾਰਿਆਂ ਨੂੰ ਪਤਾ ਹੀ ਹੈਗਾ ਆ। ਸੋ ਕਹਿੰਦੇ ਵੀ ਉਹ ਪੇਂਡੂ ਏਰੀਏ 'ਚ ਨਹੀਂ ਰਹਿੰਦੇ, ਮੋਸਟਲੀ ਜਦੋਂ ਬਾਰਡਰ ਕ੍ਰਾਸ ਵੀ ਕਰਦੇ ਆ ਤੇ ਮੁੜ ਕੇ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਚਲੇ ਜਾਂਦੇ ਹੈਗੇ ਆ। ਉਹ ਕਹਿੰਦੇ ਵੀ ਜਿੰਨੀਆਂ ਕੁ ਵੀ ਮੈਂ ਇੰਟਰਵਿਊ ਕੀਤੀਆਂ ਆ, ਉਹਨਾਂ ਤੋਂ ਸਾਰਾ ਕੁਝ ਇਹੀ ਲੱਗਦਾ ਹੈਗਾ। Veteran immigration officer Tim Homan ਜੋ ਇੰਚਾਰਜ ਹੋਣਗੇ ਸੀਬੀਪੀ ਦੇ, ਸੋ ਉਹਨਾਂ ਨੇ ਇਹ ਕਿਹਾ ਆ ਵੀ ਅਸੀਂ ਮਾਸ ਡਿਪੋਰਟੇਸ਼ਨ ਕਰਾਂਗੇ, ਤੇ ਉਹਨਾਂ ਨੇ ਇਹ ਵੀ ਦੱਸਿਆ ਵੀ ਹਿਊਜ ਨੈਸ਼ਨਲ ਸਿਕਿਉਰਿਟੀ ਰਿਸਕ ਹੈਗਾ ਆ। ਕੀ ਹੋਊਗਾ ਆਉਣ ਵਾਲੇ ਸਮੇਂ 'ਚ ਇਹ ਤਾਂ ਹਜੇ ਤੱਕ ਕਲੀਅਰ ਨਹੀਂ ਹੈਗਾ, ਪਰ ਉਹਨਾਂ ਨੇ ਦੱਸਿਆ ਵੀ ਜੋ ਲੋਕ ਬਾਰਡਰ ਕ੍ਰਾਸ ਕਰ ਰਹੇ ਹੈਗੇ ਆ ਉਹ ਜੌਬਸ ਵੀ ਉੱਦਾਂ ਦੀਆਂ ਕਰਦੇ ਆ, ਡੋਮੈਸਟਿਕ ਲੇਬਰ ਦੀਆਂ ਜਾਂ ਰੈਸਟੋਰੈਂਟ ਵਰਕ, ਇੱਦਾਂ ਦਾ ਜਿਹੜਾ ਕੰਮ ਕੰਮ ਆ ਉਹ ਕਰਦੇ ਹੈਗੇ ਆ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਡੈਸਪਰੇਟ ਇੰਡੀਅਨਸ ਆ ਉਹ ਆਪਣੀ ਚੰਗੀ ਜ਼ਿੰਦਗੀ ਜੀਣ ਦੇ ਲਈ ਯੂ ਐਸ ਏ ਜੋ ਆ ਰਹੇ ਸੀ ਉਹ ਕਹਿੰਦੇ ਭਈ ਧੁੰਦਲੀ ਹੋ ਜਾਊਗੀ। ਸੋ ਆਉਣ ਵਾਲਾ ਸਮਾਂ ਜਿਹੜਾ ਆ ਉਹ ਬੜਾ ਖਤਰਨਾਕ ਹੈਗਾ ਅਮਰੀਕਾ ਦੇ ਵਿੱਚ ਜੋ ਲੋਕ ਇਲੀਗਲੀ ਕ੍ਰਾਸ ਕਰਕੇ ਯੂ ਐਸ ਏ ਨੂੰ ਆ ਰਹੇ ਹੈਗੇ।
ਜੀ ਬਿਲਕੁਲ, ਨਾਲ ਦੇ ਨਾਲ ਇਹ ਵੀ ਜਿਹੜਾ ਇਸ ਰਿਪੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ ਹਰਜੋਤ ਸਿੰਘ ਜੀ, ਉਹ ਕਹਿੰਦੇ ਵੀ ਜਿਸ ਤਰੀਕੇ ਦੇ ਨਾਲ ਖਾਲਿਸਤਾਨ ਮੂਵਮੈਂਟ ਨੂੰ ਲੈ ਕੇ ਚਰਚਾ ਜਿਹੜੀ ਉਹ ਚੱਲੀ ਆ, ਇੰਡੀਅਨ ਸਰਕਾਰ ਜਿੱਦਾਂ ਸਿੱਖਾਂ ਦਾ ਸ਼ਿਕਾਰ ਬਾਹਰਲੇ ਮੁਲਕਾਂ ਦੇ ਵਿੱਚ ਕਰ ਰਹੀ ਆ, ਉਹਨਾਂ ਨੂੰ ਕਤਲੋਗਾਰਤ ਕਰ ਰਹੀ ਆ ਜਾਂ ਅਸੈਸੀਨੇਸ਼ਨ ਦੀ ਸੁਪਾਰੀਆਂ ਜਿਹੜੀਆਂ ਉਹ ਦੇ ਰਹੇ ਆ, ਉੱਥੇ ਬੈਠੇ ਸਿੱਖਾਂ ਦੇ ਮਨਾਂ ਦੇ ਵਿੱਚ ਇਹ ਵੀ ਇੱਕ ਵਾਰੀ ਫੇਰ ਡਰ ਜਿਹੜਾ ਉਹ ਪੈਦਾ ਹੋਇਆ ਆ ਵੀ ਖੌਰੇ ਉੱਥੇ ਵੀ ਉਹਨਾਂ ਨੂੰ ਭਾਰਤ ਵਿੱਚ ਵੀ ਫਿਰ ਦੁਬਾਰਾ ਜਿਹੜਾ ਉਹ ਟਾਰਗੇਟ ਕੀਤਾ ਜਾ ਸਕਦਾ ਆ, ਜਿੱਦਾਂ ਚੁਰਾਸੀ ਦੇ ਵਕਤ ਤੇ ਉਸ ਤੋਂ ਬਾਅਦ ਦੇ ਸਮੇਂ ਦੇ ਵਿੱਚ ਕੀਤਾ ਗਿਆ ਸੀਗਾ। ਆਪਾਂ ਇਹ ਵੀ ਦੇਖਿਆ ਹਰਜੋਤ ਸਿੰਘ ਜੀ, ਜਿਹੜਾ ਗੁਜਰਾਤ ਮਾਡਲ ਨੂੰ ਛੱਡਦੇ ਹੋਏ ਕਈ ਜਿਹੜੇ ਗੁਜਰਾਤੀ ਪਰਿਵਾਰ ਉਹ ਇੱਥੇ ਆਇਆ, ਇੱਥੋਂ ਤੱਕ ਕਿ ਇੱਕ ਜਿਹੜਾ ਪਟੇਲ ਪਰਿਵਾਰ ਜਿਨ੍ਹਾਂ ਨੂੰ ਸਿਆਲਾਂ ਦੇ ਵਿੱਚ ਭਾਰ ਠੰਡ ਦੇ ਵਿੱਚ ਬਾਰਡਰ ਪਾਰ ਕਰਨ ਦੇ ਲਈ ਏਜੰਟ ਨੇ ਕਿਹਾ ਹੋਊਗਾ ਜਾਂ ਜਿੱਦਾਂ ਵੀ ਉਹਨਾਂ ਨੇ ਕੀਤਾ, ਉਹ ਵਿਚਾਰੇ ਠੰਡ ਦੇ ਨਾਲ ਹੀ ਜਿਹੜੇ ਉਹ ਮਰ ਗਏ। ਹੁਣ ਤੱਕ ਜਿਹੜੇ ਆ ਇੱਥੇ ਮਰਨ ਵਾਲਿਆਂ ਦੀ ਸੰਖਿਆ ਖਾਸ ਕਰਕੇ ਕੈਨੇਡਾ ਤੋਂ ਇੱਧਰਲੇ ਪਾਸੇ ਨੂੰ ਆਉਣ ਵਾਲਿਆਂ ਦੀ ਉਹ ਵੀ ਲਗਾਤਾਰ ਜਿਹੜੀ ਉਹ ਵੱਧ ਰਹੀ ਹੈਗੀ ਆ। ਸੋ ਉਹ ਚਾਰ ਜੀ ਸੀਗੇ, ਦੋ ਬੱਚੇ ਤੇ ਮੀਆਂ ਬੀਬੀ ਜਿਹੜੇ ਆ ਉਹਨਾਂ ਦੀ ਜਿਹੜੀ ਉੱਥੇ ਮੌਤ ਹੋਈ ਸੀਗੀ। ਇਸ ਮੌਕੇ ਦੋ ਹਜ਼ਾਰ ਇੱਕੀ ਤੋਂ ਬਾਅਦ ਦੇ ਵਿੱਚ ਕਹਿੰਦੇ ਵੀ ਬਹੁਤ ਜ਼ਿਆਦਾ ਜਿਹੜੇ ਪਰਿਵਾਰਾਂ ਦੇ ਪਰਿਵਾਰ ਉਹ ਬਾਰਡਰ ਪਾਰ ਕਰ ਰਹੇ ਆ। ਸੋਲਾਂ ਤੋਂ ਅਠਾਰਾਂ ਪਰਸੈਂਟ ਤੱਕ ਜਿਹੜੀਆਂ ਡਿਟੈਂਸ਼ਨਸ ਆ ਕਹਿੰਦੇ ਵੀ ਹੁਣ ਬਾਰਡਰ ਦੋਨਾਂ ਬਾਰਡਰ ਦੇ ਉੱਤੇ, ਮੈਕਸੀਕੋ ਤੇ ਕੈਨੇਡਾ ਦੇ ਬਾਰਡਰ ਦੇ ਉੱਤੇ ਉਹ ਪਰਿਵਾਰਾਂ ਦੀਆਂ ਜਿਹੜੀਆਂ ਉਹ ਹੋ ਰਹੀਆਂ ਹੈਗੀਆਂ ਆ। ਸੋ ਇਹ ਇਹ ਜਿਹੜੀ ਸਥਿਤੀ ਆ ਜਿਹੜਾ ਹਰਜੋਤ ਸਿੰਘ ਜੀ, ਜਿੱਦਾਂ ਤੁਸੀਂ ਦੱਸਿਆ ਵੀ ਇਹ ਇੱਕ ਤਾਂ ਅਮਰੀਕਾ ਦੇ ਪੱਖ ਤੋਂ ਜੇ ਦੇਖਿਆ ਜਾਵੇ, ਜਿੱਦਾਂ ਟੌਮ ਹੋਮਨ ਦਾ ਤੁਸੀਂ ਬਿਆਨ ਦਿੱਤਾ ਵੀ ਇੱਕ ਬਹੁਤ ਵੱਡਾ ਖਤਰਾ ਹੈ ਨੈਸ਼ਨਲ ਸਿਕਿਉਰਿਟੀ ਦਾ ਜਿਹੜਾ ਇਸ਼ੂ ਜਿਹੜਾ ਉਸ ਦੇ ਵਿੱਚ ਬਣ ਜਾਂਦਾ ਆ, ਉਸ ਦੇ ਨਾਲ ਨਾਲ ਜੇ ਦੇਖਿਆ ਜਾਵੇ ਤਾਂ ਲੋਕ ਭਾਰਤ ਨੂੰ ਲੱਤ ਮਾਰ ਕੇ ਇਸੇ ਲਈ ਇੱਥੇ ਆ ਰਹੇ ਆ, ਉਹਨਾਂ ਨੂੰ ਨਜ਼ਰ ਆ ਰਿਹਾ ਵੀ ਉੱਥੇ ਕੋਈ ਵੀ ਉਹਨਾਂ ਦੇ ਜ਼ਿੰਦਗੀ ਦਾ, ਰੁਜ਼ਗਾਰ ਦਾ, ਇੰਪਲੋਇਮੈਂਟ ਦਾ ਜਾਂ ਕਾਰੋਬਾਰ ਦਾ ਕੋਈ ਸਕੋਪ ਨਹੀਂ ਆ, ਕੋਈ ਭਵਿੱਖ ਨਹੀਂ ਆ।
ਪਰਿਵਾਰਾਂ ਨੂੰ ਪਾਲਣਾ ਔਖਾ ਹੋਇਆ ਪਿਆ ਆ ਤੇ ਉੱਥੇ ਰਿਸ਼ਵਤਖੋਰੀ ਤੇ ਉੱਥੇ ਬਾਕੀ ਜਿਹੜਾ ਆ ਰਹਿਣ ਸਹਿਣ ਤੇ ਜਿਸ ਤਰੀਕੇ ਦਾ ਪੋਲਿਊਸ਼ਨ ਤੇ ਹੋਰ ਸਾਰੀਆਂ ਚੀਜ਼ਾਂ ਆ, ਉਹਦੇ ਕਰਕੇ ਲੋਕ ਇੱਥੇ ਨੂੰ ਆ ਰਹੇ ਆ। ਤੇ ਜਿਸ ਤਰੀਕੇ ਦੇ ਨਾਲ ਨਾਲੇ ਜਿਹੜਾ ਮੋਦੀ ਇਹ ਜ਼ਹਿਰ ਘੋਲ ਰਿਹਾ, ਵਿਸ਼ ਘੋਲ ਰਿਹਾ ਆ ਲੋਕਾਂ ਦੇ ਦਿਮਾਗਾਂ 'ਚ, ਜਿੱਦਾਂ ਉੱਥੇ ਮਾਈਨੋਰਟੀਜ਼ ਦੇ ਖਿਲਾਫ ਮੈਜੋਰਟੀ ਨੂੰ ਜਿਹੜਾ ਉਹ ਕਰ ਰਿਹਾ, ਮਾਈਨੋਰਟੀਜ਼ ਨੂੰ ਮਾਰਨ ਵੱਲ ਨੂੰ ਜਿਹੜਾ ਉਹ ਤੁਲੇ ਹੋਏ ਆ, ਲੋਕ ਇੱਥੇ ਆ ਕੇ ਇੱਕ ਚੰਗੇ ਜੀਵਨ ਵੱਲ ਨੂੰ ਜਿਹੜਾ ਉਹ ਸੋਚ ਰਹੇ ਹੈਗੇ ਆ। ਸੋ ਇਸੇ ਕਰਕੇ ਹੀ ਲੱਖਾਂ ਦੀ ਤਾਦਾਦ ਦੇ ਵਿੱਚ ਭਾਰਤੀ ਜਿਹੜੇ ਆ ਉਹ ਭਾਰਤ ਨੂੰ ਛੱਡ ਕੇ ਲੱਖਾਂ ਡਾਲਰ ਵੀ, ਲੱਖਾਂ ਰੁਪਈਏ ਵੀ, ਕਰੋੜਾਂ ਰੁਪਈਏ ਵੀ ਲਾ ਕੇ ਤੇ ਨਾਲ ਆਪਣੀ ਜਾਨ ਜੋਖਮ 'ਚ ਪਾ ਕੇ ਅਮਰੀਕਾ ਦੇ ਵਿੱਚ ਦਾਖਲ ਹੋਣਾ ਚਾਹ ਰਹੇ ਆ, ਜਦ ਕਿ ਉਸ ਵਕਤ ਜਦ ਜਦ ਕਿ ਇਹ ਭਵਿੱਖ ਦਾ ਨਾ ਪਤਾ ਹੋਵੇ ਵੀ ਉਹਨਾਂ ਦਾ ਇਮੀਗ੍ਰੇਸ਼ਨ ਦਾ ਜਿਹੜਾ ਭਵਿੱਖ ਆ ਉਹ ਕਿਸ ਤਰੀਕੇ ਦਾ ਇੱਥੇ ਬਣੇਗਾ। ਪਰ ਫਿਰ ਵੀ ਲੱਖਾਂ ਹੀ ਲੋਕ ਜਿਹੜੇ ਆ ਉਹ ਭਾਰਤੀ ਲਗਾਤਾਰ ਮੋਦੀ ਨੂੰ ਲੱਤ ਮਾਰ ਕੇ ਹੋਏ ਅਮਰੀਕਾ ਨੂੰ ਜਿਹੜਾ ਉਹ ਆਪਣੇ ਗਲ ਲਾਉਣਾ ਚਾਹ ਰਹੇ।